Anti Narcotics Task Force Mohali ਵੱਲੋਂ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਭਗੌੜਿਆਂ ਨੂੰ ਕੀਤਾ ਗ੍ਰਿਫਤਾਰ। ਦੋਵੇਂ ਮੁਲਜ਼ਮ ਕਾਫੀ ਸਮੇਂ ਤੋਂ ਫਰਾਰ ਸਨ ਅਤੇ ਪੁਲਿਸ ਉਨ੍ਹਾਂ ਦੀ ਭਾਲ ਕਰ ਰਹੀ ਸੀ। ਫੜੇ ਗਏ ਮੁਲਜ਼ਮ ਦੀ ਪਹਿਚਾਣ ਲਵਪ੍ਰੀਤ ਸਿੰਘ ਉਰਫ ਲਵੀ ਵਾਸੀ ਸੈਕਟਰ ਛਿਆਹਠ ਮੋਹਾਲੀ ਅਤੇ ਤਰਸੇਮ ਚੰਦ ਵਾਸੀ ਬਠਿੰਡਾ ਵਜੋਂ ਹੋਈ ਹੈ। ਦੂਜੇ ਮੁਲਜ਼ਮ ਤਰਸੇਮ ਚੰਦ ਉਰਫ ਹੈਪੀ ਨੂੰ A N T F ਛੇ ਮਹੀਨਿਆਂ ਤੋਂ ਭਾਲ ਕਰ ਰਹੀ ਸੀ। ਉਸ ਨੂੰ ਬਠਿੰਡਾ ਤੋਂ ਫੜਿਆ ਗਿਆ। ਮੁਲਜ਼ਮ ਪਹਿਲਾਂ ਗ੍ਰਿਫਤਾਰ ਡਰੱਗ ਇੰਸਪੈਕਟਰ ਸ਼ਿਸ਼ਨ ਕੁਮਾਰ ਮਿੱਤਲ ਦੇ ਕੇਸ ਵਿੱਚ ਨਾਮਜ਼ਦ ਸੀ। ਦੋਵੇਂ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਹਨ।
ਇਹ ਕੱਲ੍ਹ ਸ਼ਾਮੀ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਮਟੌਰ ਪਿੰਡ 'ਚ ਇੱਕ ਅੰਮ੍ਰਿਤਸਰ ਦਾ ਨੌਜਵਾਨ ਮੁੰਡਾ ਜਿਹੜਾ ਹੈਗਾ ਉਹ ਹੈਰੋਇਨ ਲੈ ਕੇ ਪਹੁੰਚ ਰਿਹਾ, ਵੀ ਜੇਕਰ ਇਹ ਬੰਦੇ ਨੂੰ ਤੁਸੀਂ ਰਾਉਂਡ ਅਪ ਕਰਦੇ ਆ ਤਾਂ ਇਹ ਤੋਂ ਸਾਨੂੰ ਹੈਰੋਇਨ ਮਿਲ ਸਕਦੀ ਹੈ। ਜੋ ਅਸੀਂ ਤੁਰੰਤ ਉਹਦਾ ਜਿਹੜਾ ਮੋਬਾਈਲ ਨੰਬਰ ਸੀਗਾ, ਉਹ ਬੰਦੇ ਦੀ ਲੋਕੇਸ਼ਨ ਲਈ, ਲੋਕੇਸ਼ਨ ਲੈ ਕੇ ਬੰਦਾ ਆਇਡੈਂਟੀਫਾਈ ਕੀਤਾ ਅਤੇ ਅਸੀਂ ਜਾ ਕੇ ਇਹਨੂੰ ਉੱਥੋਂ ਕਾਬੂ ਕੀਤਾ ਅੱਸੀ ਉਨਾਸੀ ਸੈਕਟਰ ਵਾਲੀ ਪਾਰਕ ਤੋਂ। ਪਾਰਕ ਕਰ ਇਹਦੀ ਜਦੋਂ ਅਸੀਂ ਸਰਚ ਕੀਤੀ ਹੈ ਤਾਂ ਇਹਦੇ ਕੋਲ ਸੌ ਗ੍ਰਾਮ ਹੈਰੋਇਨ ਸੀ ਜਿਹੜੀ ਇਹ ਅੰਮ੍ਰਿਤਸਰ ਤੋਂ ਲੈ ਕੇ ਆਇਆ ਸੀਗਾ।
ਤੇ ਸਰ, ਸਪਲਾਈ ਕਿੱਥੇ ਕਰਦਾ ਸੀ ਇਹ, ਪਤਾ ਲੱਗਾ?
ਇਹ ਇਹਨੇ ਦੱਸਿਆ ਜੀ ਇਨੀਸ਼ੀਅਲ ਪੁੱਛਗਿੱਛ ਤੇ ਪਹਿਲਾਂ ਖਰੜ ਲੈ ਕੇ ਗਿਆ ਸੀਗਾ, ਹੁਣ ਇਹ ਮਟੌਰ ਲੈ ਕੇ ਆਇਆ, ਫਿਰ ਜੀਰਕਪੁਰ ਜਾਣਾ ਸੀਗਾ ਇਹਨੇ।
ਤੇ ਹੋਰ ਕੀ ਕੀ ਸਮਾਨ ਇੱਥੇ ਮਿਲਿਆ ਸਰ? ਕੋਈ ਅਸਲਾ, ਕੋਈ ਕਿਸੇ ਬੰਦੇ ਦੇ ਨਾਲ ਜੁੜੇ ਹੈ?
ਦੇਖੋ ਜੀ, ਅੱਜ ਇਹਨੂੰ ਪੇਸ਼ ਕਰਨਾ ਸੀ ਕੋਰਟ 'ਚ, ਪੇਸ਼ ਕਰਕੇ ਤੇ ਅਸੀਂ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਉਸ ਤੋਂ ਬਾਅਦ ਇਹਦੀ ਕਾਲ ਡਿਟੇਲਾਂ ਵਗੈਰਾ ਚੈੱਕ ਕਰਕੇ, WhatsApp ਦਾ ਡਾਟਾ ਸਾਰਾ ਚੈੱਕ ਕਰਕੇ ਫਿਰ ਹੀ ਦੱਸ ਪਾਵਾਂਗੇ।
ਇਹ ਇਹ ਕੰਮ ਕੀ ਕਰਦਾ ਸੀ ਜੀ?
ਕੰਮ ਇਹ ਤਾਂ ਇਹਦੇ ਦੱਸਣ ਮੁਤਾਬਕ ਤਾਂ ਵੀ ਇਹ ਗਾਣੇ ਸ਼ੂਟ ਕਰਦਾ ਹੈਗਾ।
ਓਕੇ, ਤੇ ਇਸ ਤੇ ਪਹਿਲਾਂ ਵੀ ਕੋਈ ਕਿਸੇ ਥਾਣੇ ਦੇ ਵਿੱਚ ਮਾਮਲਾ ਕੋਈ ਦਰਜ ਹੈਗਾ ਜੀ?
ਨਹੀਂ, ਪਹਿਲਾਂ ਕੁਝ ਨਹੀਂ ਦਰਜ ਹੈਗਾ ਇਹ।
ਮਤਲਬ ਪਹਿਲਾਂ ਹੀ ਕੇਸ ਹੈ।
ਹਾਂ, ਪਹਿਲਾਂ ਹੀ ਪਰਚਾ ਦਰਜ ਹੋਇਆ ਸੀ।
ਤੇ ਕੋਈ ਗੱਡੀ ਹੈ ਇਹਦੇ ਕੋਲ ਜਾਂ ਕੋਈ ਮੋਟਰਸਾਈਕਲ ਸੀ, ਕਿ- ਕਿਹੜੀ ਚੀਜ਼ ਤੇ ਸੀ?
ਇਹ ਤਾਂ ਹੈ, ਇਹਦੇ ਕੋਲ ਗੱਡੀ ਹੈਗੀ ਹੈ ਵਰਨਾ, ਲੇਕਿਨ ਇਹ ਇਸ ਵਾਰ ਇਹ ਜਿਹੜਾ ਆਇਆ ਹੈਗਾ ਉਹ 'ਚ ਬੱਸ 'ਚ ਆਇਆ ਸੀ।
ਤੇ ਉਹਨਾਂ ਦੇ ਵੀ ਜਾਂਚ ਕਰਾਂਗੇ ਜਿਹਨੂੰ ਸਪਲਾਈ ਕਰਦੇ ਸੀ?
ਹਾਂ ਹਾਂ, ਜਿਹੜੇ ਜਿਹੜੇ ਇਹਦੀ ਕਾਲ ਡਿਟੇਲ 'ਚ ਆ ਗਏ ਨੰਬਰ ਉਹਨਾਂ ਇੱਕ ਵਾਰੀ ਤਾਂ ਜ਼ਰੂਰ ਅਸੀਂ ਸਾਰਿਆਂ ਨੂੰ ਬੁਲਾਵਾਂਗੇ ਇੱਥੇ।
ਤੇ ਹੁਣ ਕੋਰਟ ਮਾ ਪੇਸ਼ ਕਰਨਾ।
ਅੱਜ ਪੇਸ਼ ਕਰ ਰਹੇ ਹਾਂ।